ਤਾਂ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਮਸ਼ਹੂਰ ਨਸ਼ਾ ਤਸਕਰਾਂ ਦੀ ਕਾਲੀ ਕਮਾਈ ਦੇ ਨਾਲ ਬਣੀ ਕੋਠੀ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ ਹੈ। ਪੁਲਿਸ ਦੇ ਅਨੁਸਾਰ ਪਿੰਡ ਮੁਰਾਦਪੁਰ ਦੇ ਨਸ਼ਾ ਤਸਕਰ ਤਰਸੇਮ ਸਿੰਘ ਉੱਤੇ ਨਸ਼ਿਆਂ ਦੇ ਨਾਲ ਸੰਬੰਧਿਤ ਕੁੱਲ 10 ਮਾਮਲੇ ਦਰਜ ਨੇ, ਜਦਕਿ ਦੂਜੇ ਨਸ਼ਾ ਤਸਕਰ ਬਲਬੀਰ ਸਿੰਘ ਉੱਤੇ 4 ਮਾਮਲੇ ਦਰਜ ਨੇ। ਤਾਂ ਮੌਕੇ ਤੇ ਹੀ ਉਹਨਾਂ ਦੀਆਂ ਕੋਠੀਆਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਨ ਦੌਰਾਨ ਐਸਪੀਡੀ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਬਲਬੀਰ ਸਿੰਘ ਹਾਲ ਹੀ ਦੇ ਵਿੱਚ ਜ਼ਮਾਨਤ ਉੱਤੇ ਜੇਲ੍ਹ ਤੋਂ ਬਾਹਰ ਆਇਆ ਸੀ। ਦੋਹਾਂ ਦੀ ਜਾਇਦਾਦ ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਬਣੀ ਹੋਈ ਸੀ। ਉੱਥੇ ਦੂਜੇ ਪਾਸੇ ਨਸ਼ਾ ਤਸਕਰ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਦੋਸ਼ ਲਗਾਇਆ ਹੈ ਕਿ ਪਿੰਡ ਦੇ ਵਿੱਚ ਹੋਰ ਲੋਕ ਵੀ ਨਸ਼ਾ ਵੇਚਦੇ ਨੇ, ਪਰ ਪੁਲਿਸ ਵੱਲੋਂ ਸਿਰਫ ਉਹਨਾਂ ਦੀ ਕੋਠੀ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਹਲਕੇ ਦੇ ਅਧੀਨ ਪੈਂਦੇ ਪਿੰਡ ਮੁਰਾਦਪੁਰ ਦੀਆਂ ਨੇ। ਫਿਲਹਾਲ ਇਸ ਬਾਬਤ ਕੀ ਜਾਣਕਾਰੀ ਦਿੰਦੇ ਨਜ਼ਰ ਆਏ।
ਕੋਈ ਦਿਹਾੜੀ ਨਹੀਂ ਜਾ ਰਿਹਾ ਮੁਰਾਦਪੁਰੇ ਵਾਲਾ, ਕੋਈ ਕੰਮ ਤੇ ਨਹੀਂ ਜਾ ਰਿਹਾ, ਕੋਈ ਕੀਤਾ ਸਾਰੇ ਬਲੈਕ ਚ ਪਾਈ ਹੋਈ ਆ ਕੋਠੀ ਮੁਰਾਦਪੁਰੇ ਵਾਲੇ ਦੀ। ਕੋਈ ਤੇ ਮੈਨੂੰ ਐਂ ਦੱਸ, ਦਿਹਾੜੀ ਕਿਹਨੇ ਕਰੀ ਆ ਮੁਰਾਦਪੁਰੇ ਚ? ਮੈਂ ਸੇਮ ਦੀ ਕੁੜੀ ਆ ਜੀ, ਲੁਧਿਆਣੇ ਵਿਆਹੀ ਹੋਈ, ਮੈਂ ਉੱਥੋਂ ਆਈ ਆ। ਹਾਂਜੀ, ਬਲੈਕ ਸਾਰੀ ਬਲੈਕ ਦੀ ਆ ਮੁਰਾਦਪੁਰੇ ਦੇ ਕੋਠੀ ਆ, ਕਿਸੇ ਦੀ ਦਿਹਾੜੀ ਤਾਂ ਨਹੀਂ ਹੈਗੀ। ਆਹ ਤਾਂ ਕੋਈ ਦਿਹਾੜੀ ਦਾ, ਸਾਡੇ ਕੋਲ ਗੱਡੀਆਂ ਨੇ। ਅੱਜ ਮੇਰਾ ਡੈਡੀ ਬਾਹਰ ਜਾਂਦਾ, ਉਹ ਚੱਕ ਚੱਕ ਕੇ ਪਰਚੇ ਪਾਏ ਨੇ ਮੇਰੇ ਡੈਡੀ ਦੇ। ਮੈਂ ਚਾਰ ਪਰਚੇ ਨੇ ਮੇਰੇ ਡੈਡੀ ਦੇ, ਹੁਣ ਵੀ ਐਕਸੀਡੈਂਟ ਦੇ ਪਰਚੇ ਨੇ, ਸਾਡਾ ਬਲੈਕ ਉਹ ਚੱਕ ਚੱਕ ਕੇ ਪਰਚੇ ਪਾਈ ਜਾਂਦੇ। ਮੇਰੇ ਡੈਡੀ ਦੀ ਬਾਂਹ ਵੱਢੀ ਹੋਈ ਆ, ਇੱਕ ਬਾਂਹ ਵੱਢੀ ਹੋਈ ਨਾ, ਇੰਨਾ ਬਲੈਕ ਕੀ ਕਰ ਦੂਗਾ? ਕਰ ਲੂਗਾ ਜੀ ਬਲੈਕ ਕੋਈ ਇੱਕ ਬਾਂਹ?
ਜੀ, ਤੁਸੀਂ ਨਸ਼ਾ ਵੇਚਦੇ ਸੀ?
ਨਾ ਜੀ, ਨਸ਼ਾ ਕੋਈ ਨਹੀਂ। ਪਹਿਲਾਂ ਮੇਰਾ ਡੈਡੀ ਵੇਚਦਾ ਸੀ, ਉਹਦੇ ਪਰਚੇ ਪਏ ਹੋਏ ਨੇ, ਉਹ ਕੱਟਿਆ। ਹੁਣ ਕੋਈ ਦਿਹਾੜੀ, ਮੈਂ ਤਾਂ ਇੱਕ ਬਾਂਹ ਮੇਰੇ ਡੈਡੀ ਦੀ, ਇੱਕ ਬਾਂਹ ਨਾ ਦੇਖ ਲਓ, ਕੁਛ ਕਰ ਲੂਗਾ? ਕੁਛ ਤਾਂ ਨਹੀਂ ਕਰ ਸਕਦਾ। ਚਾਰ ਪਰਚੇ ਨੇ ਜੀ ਮੇਰੇ ਡੈਡੀ ਦੇ ਪਹਿਲਾਂ।
ਕੀ ਨਾਮ ਹੈ ਤੁਹਾਡੇ ਡੈਡੀ ਦਾ?
ਮੇਰੇ ਡੈਡੀ ਦਾ ਸੇਮ ਹੈ ਜੀ।
ਤਰਸੇਮ ਜੀ?
ਹਾਂਜੀ, ਪਹਿਲਾਂ ਪਰਚੇ ਦੀ ਝੂਠੀ ਬਹੁਤ ਕੱਟਿਆ ਜੇਲ੍ਹ, ਉਹ ਤਾਂ ਦਿਹਾੜੀ ਮੈਂ ਤਾਂ ਗੱਡੀਆਂ ਤੇ ਜਾਂਦਾ।
ਨਜਾਇਜ਼ ਪਰਚੇ ਪਾਏ?
ਹਾਂ ਜੀ, ਉਹ ਚੱਕ ਚੱਕ ਪਰਚੇ। ਪਹਿਲਾਂ ਭੁੱਕੀ ਵੇਚਦਾ ਸੀ, ਡੋਡੇ ਵੇਚਦਾ ਸੀ ਪਹਿਲਾਂ।
ਹੁਣ ਵੀ ਕੋਈ?
ਹੁਣ ਉਹ ਕੁਛ ਨਹੀਂ ਕਰ, ਉਹ ਤਾਂ ਕਦੇ ਕਿਸੇ ਬਾਗਾ ਗੱਡੀ ਤੇ, ਕਦੇ ਕਿਸੇ ਨਾਲ ਬਾਗਾ ਗੱਡੀਆਂ ਤੇ।
ਨਹੀਂ, ਤੁਹਾਡਾ ਕੋਰਟ 'ਚ ਚੱਲ ਰਿਹਾ ਸੀ ਇਹ ਮਸਲਾ?
ਹਾਂਜੀ, ਕੋਰਟ ਦੇ ਚੰਡੀਗੜ੍ਹ ਚੱਲ ਰਿਹਾ ਸੀ ਸਾਡਾ।
ਤਰੀਕ ਕਦੋਂ ਸੀ ਤੁਹਾਡੀ?
ਤਰੀਕ ਦੇਈ ਹੋਈ ਸੀ, ਅੱਜ ਆਰਡਰ ਮਿਲਦਾ, ਸੋਮਵਾਰ ਨੂੰ ਆਰਡਰ ਦੇ ਰਹੇ ਸਾਨੂੰ ਵਕੀਲ ਨੇ।
ਕਿਹਾ ਜਾ ਰਿਹਾ ਇਹ ਸਰਕਾਰੀ ਜ਼ਮੀਨ ਹੈ।
ਨਾ ਜੀ, ਸਾਡੀ ਆਪਣੀ ਆ ਜੀ।
ਸਾਡੀ ਆਪਦੀ।
ਆਪਣੀਆਂ ਰੋਕੀਆਂ ਹੋਈਆਂ ਨੇ ਸ਼ੁਰੂ ਤੋਂ, ਸਾਡੇ ਪੁਰਾਣੇ ਬੁੜਿਆਂ ਦੀਆਂ।
ਸਾਡਾ ਆਪਦਾ ਬੇੜਾ।
ਆਪ ਸਾਡਾ ਬੇੜਾ, ਕੋਈ ਗਲੀ ਨਹੀਂ ਹੈਗੀ ਸਾਡੀ, ਸਾਡਾ ਆਪਣਾ ਬੇੜਾ ਸੀ ਜੀ। ਹਾਂਜੀ, ਉਹ ਧੱਕੇ ਨਾਲ ਸਾਡੇ ਨਾਲ ਚੱਲ ਰਿਹਾ।
ਤੁਸੀਂ ਤਰਸੇਮ ਦੇ ਕੀ ਲੱਗਦੇ?
ਅਸੀਂ ਕੁੜੀ ਆ ਜੀ ਉਹਦੀ, ਮੈਂ ਲੁਧਿਆਣੇ ਵਿਆਹੀ ਹੋਈ ਉਹਦੀ ਕੁੜੀ।
ਠੀਕ ਹੈ।
ਹਾਂਜੀ, ਕੋਈ ਬਲੈਕ ਨਾ ਹੁਣ ਤਾਂ ਜੀ, ਹਾਂ, ਗਏ ਹਾਂ, ਗੱਡੀਆਂ ਤੇ ਗਏ ਹੁੰਦੇ ਨੇ ਜੀ, ਕਿਹੜੇ ਗੱਡੀਆਂ ਦੇ ਭਾਗੇ ਕਿਤੇ।
ਇਸ ਪਿੰਡ ਦੇ ਵਿੱਚ ਕੱਲਾ ਤੁਸੀਂ ਨਸ਼ਾ ਵੇਚਦੇ ਜਾਂ ਹੋਰ ਵੀ?
ਸਾਰਾ ਪਿੰਡ ਹੀ ਵੇਚਦਾ ਨਸ਼ਾ ਜੀ, ਸਾਡਾ ਕਾਸੀ ਕੱਲਾ ਨਹੀਂ ਵੇਚਦਾ, ਸਾਰਾ ਪਿੰਡ ਨਸ਼ਾ। ਕਿਹੜੇ ਤਿੰਨ ਤਿੰਨ ਮੰਜ਼ਿਲੇ ਕੋਠੇ ਪਾ ਦੋ ਦੋ, ਉਹ ਕੋਈ ਦਿਹਾੜੀ ਨਾਲ ਨਹੀਂ ਹੈਗੀ ਬਲੈਕ ਨਾਲ ਮੁਰਾਦਪੁਰੇ ਚ। ਬਣਾ ਦੱਸੋ ਕਿਹੜਾ ਦਿਹਾੜੀ ਕਰ ਰਿਹਾ ਮੁਰਾਦਪੁਰੇ ਚ? ਕੋਈ ਦਿਹਾੜੀ ਨਹੀਂ ਕਰ ਰਿਹਾ, ਬਲੈਕ ਕਰ ਰਹੇ ਨੇ।
ਕਹਿਣ ਦਾ ਭਾਵ ਸਾਰਾ ਪਿੰਡ ਹੀ ਨਸ਼ਾ?
ਸਾਰਾ ਪਿੰਡ ਹੀ ਨਸ਼ਾ ਕਰ ਰਿਹਾ ਜੀ, ਸਾਰਾ ਪਿੰਡ ਨਸ਼ਾ ਵੇਚ ਰਿਹਾ।
ਪੁਲਿਸ ਵੱਲੋਂ ਤੁਹਾਨੂੰ ਇਤਲਾਹ ਦਿੱਤੀ ਗਈ ਸੀ ਕਿ ਅਸੀਂ ਕਾਰਵਾਈ ਕਰਾਂਗੇ?
ਹਾਂਜੀ, ਕਰੀ ਸੀ। ਸਾਡੀ ਹਾਈ ਕੋਰਟ ਚੱਲ ਰਹੀ ਜੀ ਕੇਸ।
ਕੱਲੀ ਕਾਰਵਾਈ ਤੁਹਾਡੇ ਤੇ ਕਿਉਂ ਹੋਈ ਹੈ?
ਉਹੀ ਅਸੀਂ ਪੁੱਛ ਰਹੇ ਜੀ, ਸਾਡੇ ਕਾਹਤੋਂ ਹੋ ਰਹੀ ਮੁਰਾਦਪੁਰੇ, ਹੋਰ ਲੋਕਾਂ ਦੇ ਕਾਹਤੋਂ ਨਹੀਂ ਹੋ ਰਹੀ?
ਠੀਕ ਹੈ।
ਸਾਡੇ ਤਾਂ ਸਾਲੀ ਬਹੀ ਆ, ਲੋਕਾਂ ਦੇ ਤਿੰਨ ਤਿੰਨ ਮੰਜ਼ਿਲੇ ਕੋਠੀਆਂ ਉਹਨਾਂ ਦੇ ਕਾਹਤੋਂ ਢਾਹ ਰਹੇ ਜੀ?
ਠੀਕ ਹੈ, ਠੀਕ ਹੈ।
ਸਾਡੇ ਇੱਕ
ਸਰਕਾਰ ਵੱਲੋਂ ਜੇ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਤੇ ਦੋ ਨਸ਼ਾ ਤਸਕਰਾਂ ਦੀ ਬਿਲਡਿੰਗਾਂ ਨੂੰ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ, ਮਾਨਯੋਗ ਸੀਐਮ ਸਾਹਿਬ ਪੰਜਾਬ ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਸਐਸਪੀ ਪਟਿਆਲਾ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਲੜੀ ਦੇ ਵਿੱਚ ਅੱਜ ਜਿਹੜੇ ਦੋ ਵੱਡੇ ਨਸ਼ਾ ਤਸਕਰ ਮੁਰਾਦਪੁਰ ਪਿੰਡ ਦੇ ਬਲਵੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ, ਪੰਚਾਇਤ ਦੀ ਜ਼ਮੀਨ ਤੇ ਕੀਤੀ ਗਈ ਨਜਾਇਜ਼ ਉਸਾਰੀ ਨੂੰ ਅੱਜ ਪੰਚਾਇਤ ਡਿਪਾਰਟਮੈਂਟ ਵੱਲੋਂ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਇਹਨੂੰ ਦਿੱਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਕੋਈ ਪਰਚੇ ਵੀ ਚੱਲ ਰਹੇ?
ਹਾਂਜੀ, ਬਲਵੀਰ ਸਿੰਘ ਤੇ 4 ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ 10 ਐਨਡੀਪੀਐਸ ਦੇ ਮੁਕੱਦਮੇ ਨੇ।
ਹੁਣ ਪਰਿਵਾਰ ਦੀ ਤੋਂ
ਦੋਨੋਂ ਜੇਲ੍ਹ 'ਚ ਨੇ ਜੀ, ਬਾਹਰ ਨੇ?
ਇੱਕ ਜਿਹੜਾ ਬਲਬੀਰ ਸਿੰਘ ਆ, ਉਹਨੂੰ ਮਾਨਯੋਗ ਅਦਾਲਤ ਨੇ ਬੇਲ ਦਿੱਤੀ ਹੋਈ ਹੈ, ਦੂਜਾ ਅੰਦਰ ਜੇਲ੍ਹ ਦੇ ਵਿੱਚ ਹੈ।
ਸਰ, ਇਹ ਇਸੇ ਪਿੰਡ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਰ ਵੀ ਕਿਤੇ?
ਦੇਖੋ, ਜਿਹੜੀ ਵੀ ਨਸ਼ੇ ਤਸਕਰ ਵੱਲੋਂ ਕਾਲੀ ਕਮਾਈ ਕੀਤੀ ਹੋਈ ਹੈ ਨਸ਼ਾ ਵੇਚ ਕੇ, ਉਹਨਾਂ ਦੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਾ ਰਹੀਆਂ ਨੇ। ਜਿਹਦੀ ਜੋ ਵੀ ਪ੍ਰਾਪਰਟੀ ਜਿਹੜੀ ਹੈ ਗੈਰ ਕਾਨੂੰਨੀ ਹੋਊਗੀ, ਕਬਜ਼ਾ ਕਰਕੇ ਪੰਚਾਇਤੀ ਜ਼ਮੀਨ ਤੇ ਬਣਾਈ ਹੋਊਗੀ, ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਐਨਡੀਪੀਐਸ ਤੇ ਕਿਹੜੇ ਜੇ ਸਰ, ਗੋਲੀਆਂ ਦੇ ਵਿੱਚ ਹੈ ਜਾਂ ਕੋਈ ਅਫੀਮ ਜਾਂ ਭੁੱਕੀ ਦੇ ਵਿੱਚ?
ਵੱਖਰੇ ਵੱਖਰੇ ਨੇ ਜੀ, ਗੋਲੀਆਂ ਵੀ ਹੈਗੀਆਂ ਤੇ ਉਹ ਦੂਜੇ ਨਸ਼ੇ ਵੀ ਵੇਚਦੇ।
ਸਰ, ਜਿੱਦਾਂ ਕੱਲ ਵੀ ਕਾਰਵਾਈ ਹੋਈ ਸੀ ਤੇ ਨਸ਼ਾ ਤਸਕਰਾਂ ਦੇ ਪਰਿਵਾਰ, ਕੀ ਉਹਨਾਂ ਨੂੰ ਪਰਚੇ ਦਰਜ ਹੋਏ ਕਿ ਛੱਡੇ ਗਏ ਹੈ ਕੱਲ?
ਪਰਚੇ ਦਰਜ ਹੋਣਗੇ ਜੀ, ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਜੇ ਜੋ ਵੀ ਨਸ਼ੇ ਦਾ ਤਸਕਰੀ ਦਾ ਕੰਮ ਕਰੂਗਾ, ਨਸ਼ਾ ਵੇਚਣ ਦਾ ਕੰਮ ਕਰੂਗਾ, ਉਸ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਵੀ ਜਾਂਦੀ ਹੈ ਤੇ ਅੱਗੇ ਵੀ ਜਾਰੀ ਰਹੂਗੀ।
ਸਰ, ਪੰਜਾਬ ਪੁਲਿਸ ਵੱਲੋਂ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਜਾਂ ਕੋਰਟ ਵੱਲੋਂ ਆਰਡਰ ਦਿੱਤੇ ਗਏ, ਜਿਹੜਾ ਵੀ ਨਸ਼ੇ ਤਸਕਰਾਂ ਦੀ ਜ਼ਮਾਨਤਾਂ ਵਗੈਰਾ ਦੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਸਕਦੀ ਹੈ?
ਉਹਨੂੰ ਦੇਖੋ ਜੀ, ਅਸੀਂ ਪੰਚਾਇਤਾਂ ਨੂੰ ਕਹਿ ਕੇ ਕਨਵਿੰਸ ਕਰਕੇ ਮਤੇ ਵੀ ਪਵਾ ਰਹੇ ਨੇ ਕਿ ਜੋ ਇਸ ਟਾਈਪ ਦੇ ਮਾੜੇ ਅਨਸਰ ਨੇ, ਇਹਨਾਂ ਦੀ ਨਾ ਕੋਈ ਬੇਲ ਦਿੱਤੀ ਜਾਏ, ਤੇ ਕਾਫੀ ਪੰਚਾਇਤਾਂ ਨੇ ਹਾਮੀ ਵੀ ਭਰੀ ਹੈ, ਮਤੇ ਵੀ ਪਾਏ ਹੈ। ਤੇ ਅੱਗੇ ਵੀ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ ਕਿ ਉਹ ਅੱਗੇ ਨਾ ਆ ਕੇ ਉਹਨਾਂ ਦੀ ਬੇਲ ਕਰਾਵੇ।
ਕੀ ਅੱਗੇ ਵੀ ਇਦਾਂ ਦੀ ਕਾਰਵਾਈ ਚੱਲੂਗੀ ਸਰ?
ਬਿਲਕੁਲ ਜਾਰੀ ਰਹੂਗੀ ਜੀ। ਇਹ ਆਗੇ ਆਨੇ ਵਾਲੇ ਟਾਈਮ में और भी ਜ਼ਿਆਦਾ।
ਇਸ ਪਿੰਡ ਦੇ ਪੰਚਾਇਤ ਨੂੰ ਮੁਲਾਕਾਤ ਹੋਈ ਹੈ, ਇਸ ਪਿੰਡ ਦੇ ਪਿੰਡ ਜਿਹੜੇ ਪੰਚਾਇਤ?
ਪੰਚਾਇਤ ਨਾਲ ਪੂਰਾ ਤਾਲਮੇਲ ਹੈਗਾ, ਪੰਚਾਇਤ ਵਿਭਾਗ ਦੇ ਅਫਸਰ ਵੀ ਸਾਡੇ ਨਾਲ ਨੇ ਤੇ ਕਾਰਵਾਈ ਇਹਨਾਂ ਵੱਲੋਂ ਵੀ ਕਰਾਈ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁਲਿਸ ਸੁਰੱਖਿਆ ਜਿਹੜੀ ਹੈ ਮੁਹੱਈਆ ਕਰਾ ਰਹੇ ਹਾਂ।
ਸਿਰਫ ਇਹ ਦੋ ਹੈ ਕਿ ਤਸਕਰ ਹੋਰ ਵੀ ਹੈ ਸਰ ਇਸ ਇਲਾਕੇ ਵਿੱਚ?
ਇਸ ਪਿੰਡ ਦੇ ਵਿੱਚ ਕਾਫੀ ਤਸਕਰ ਨੇ। ਇਧਰ ਪੁਲਿਸ ਜਿਹੜੀ ਹੈ ਲਗਾਤਾਰ ਆਪਣੀ ਮੌਜੂਦਗੀ ਮੇਨਟੇਨ ਕਰ ਰਹੀ ਹੈ ਤੇ ਕਾਫੀ ਉਹਦੇ ਉੱਤੇ ਨੱਥ ਵੀ ਪਾਈ ਗਈ ਹੈ। ਤੇ ਹੁਣ ਇਸ ਜਿਹੜੀ ਡੈਮੋਲੀਸ਼ਨ ਕਾਰਵਾਈ ਹੈ, ਇਸੇ ਕਾਫੀ ਇੱਕ ਚੰਗਾ ਮੈਸੇਜ ਜਿਹੜਾ ਹੈ ਜਾਊਗਾ ਪਬਲਿਕ ਦੇ ਵਿੱਚ ਵੀ ਤੇ ਨਸ਼ਾ ਤਸਕਰਾਂ ਦੇ ਵਿੱਚ ਇੱਕ ਭੈ ਦਾ ਮਾਹੌਲ ਵੀ ਹੋਊਗਾ।